ਪੰਜਾਬ ਸਰਕਾਰ ਮੁਰਦਾਬਾਦ।
ਤੁਸੀਂ ਦੇਖ ਸਕਦੇ ਹੋ, ਇਹ ਸਿੱਖਿਆ ਬੋਰਡ ਦੇ ਦਫ਼ਤਰ ਅੱਗੇ ਆਪਣੇ ਤੇ ਪੈਟਰੋਲ ਪਾ ਕੇ ਇਹ ਕੱਚੇ ਮੁਲਾਜ਼ਮ ਅੱਗ ਲਾ ਰਹੇ ਨੇ। ਇਹ ਕਹਿੰਦੇ ਨੇ ਕਿ ਸਾਡੇ ਨਾਲ ਧੋਖਾ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ, ਪੁਲਿਸ ਉਹਨਾਂ ਨੂੰ ਰੋਕ ਰਹੀ ਹੈ ਔਰ ਕੱਚੇ ਮੁਲਾਜ਼ਮ ਜਿਹੜੇ ਆ, ਉਹ ਆਪਣੇ ਆਪ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਮਾਨ ਸਰਕਾਰ ਦੇ ਆਉਣ ਤੋਂ ਬਾਅਦ ਸਾਡੀ ਡਿਮੋਸ਼ਨ ਹੋਈ ਆ। ਤਾਂ ਸਾਨੂੰ ਪ੍ਰਮੋਸ਼ਨ ਮਿਲੀ ਸੀ, ਪ੍ਰਮੋਸ਼ਨ ਨਹੀਂ ਮਿਲੀ ਹੈਗੀ। ਅਸੀਂ ਇੱਕ ਟੀਚਰ ਹੁੰਦੇ ਹੋਏ ਅਸੀਂ ਇੱਕ ਸਕੂਲ ਚਪੜਾਸੀ ਬਣ ਗਏ ਆਂ। ਸਾਨੂੰ ਇੱਕ ਤਨਖਾਹ ਵੀ ਨਹੀਂ ਦਿੱਤੀ ਗਈ, ਜਿਹੜੀ ਇੱਕ ਟੀਚਰ ਦੀ ਤਨਖਾਹ ਹੁੰਦੀ ਆ, ਉਹ ਤੋਂ ਵਾਂਝੇ ਕੀਤਾ। ਨਾਲ ਸਾਨੂੰ ਗਰੁੱਪ ਡੀ ਚ ਪਾ ਕੇ ਇਹਨਾਂ ਸਾਨੂੰ ਇੱਕ ਹੈਲਪਰ ਬਣਾਤਾ ਸਕੂਲਾਂ ਦੇ ਵਿੱਚ।
ਅਰਸ਼ ਤਾਂ ਬੰਦ ਪਿਆ ਸੀ, ਛੱਡ। ਤੁਸੀਂ ਦੇਖ ਸਕਦੇ ਹੋ, ਸਿੱਖਿਆ ਬੋਰਡ ਦੇ ਦਫ਼ਤਰ ਦੇ ਗੇਟ ਦੇ ਉੱਪਰ ਇਹ ਕੱਚੇ ਮੁਲਾਜ਼ਮ ਚੜ੍ਹ ਚੁੱਕੇ ਨੇ ਔਰ ਇਹ ਕੱਚੇ ਮੁਲਾਜ਼ਮ ਕਹਿ ਰਹੇ ਨੇ, ਕੱਚੇ ਮੁਲਾਜ਼ਮ ਕਹਿ ਰਹੇ ਨੇ ਕਿ ਸਾਡੇ ਨਾਲ ਧੋਖਾ ਕੀਤਾ ਗਿਆ। ਇਹ ਕੱਚੇ ਮੁਲਾਜ਼ਮ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਦਫ਼ਤਰ ਦੇ ਉੱਪਰ ਚੜ੍ਹ ਰਹੇ ਨੇ ਔਰ ਪੁਲਿਸ ਜਿਹੜੀ ਆ ਹੱਥਾਪਾਈ ਕਰ ਰਹੀ ਆ। ਪੁਲਿਸ ਅਧਿਕਾਰੀ ਜਿਹੜੇ ਆ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਕੱਚੇ ਮੁਲਾਜ਼ਮ ਕਹਿੰਦੇ ਨੇ, ਇਹ ਔਰਤਾਂ ਕਹਿੰਦੀਆਂ ਨੇ ਕਿ ਸਾਡੇ ਨਾਲ ਧੋਖਾ ਕੀਤਾ ਗਿਆ, ਸਾਨੂੰ ਪੱਕੇ ਕਰਨ ਦਾ ਵਾਅਦਾ ਕੀਤਾ ਗਿਆ ਪਰ ਪੱਕੇ ਕੀਤਾ ਨਹੀਂ ਗਿਆ।
ਪੰਜਾਬ ਸਰਕਾਰ ਮੁਰਦਾਬਾਦ।
ਤੁਸੀਂ ਦੇਖ ਸਕਦੇ ਹੋ, ਇਹ ਕੱਚੇ ਮੁਲਾਜ਼ਮ ਜਿਹੜੇ ਨੇ, ਅੱਜ ਇਹ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਦਫ਼ਤਰ ਅੱਗੇ ਆਏ ਸੀ ਔਰ ਇੱਥੇ ਇਹ ਜਿਹੜੀ ਭੈਣ ਬੈਠੀ ਹੈ, ਇਹਨੇ ਆਪਣੇ ਆਪ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਪੈਟਰੋਲ ਪਾਉਣ ਦੀ ਕੋਸ਼ਿਸ਼ ਕੀਤੀ ਆ ਔਰ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਵੱਡੀ ਗਿਣਤੀ ਦੇ ਵਿੱਚ ਆਏ ਨੇ ਰੋਕਣ ਦੇ ਵਾਸਤੇ ਔਰ ਇਹ ਪੁੱਛਦੇ ਨੇ ਭਗਵੰਤ ਮਾਨ ਸਰਕਾਰ ਤੋਂ ਕਿ ਸਾਡੇ ਨਾਲ ਇੰਜ ਕਿਉਂ ਕੀਤਾ, ਸਾਨੂੰ ਪੱਕੇ ਕਰਨ ਦੇ ਐਲਾਨ ਕਰਕੇ ਪੱਕੇ ਕਿਉਂ ਨਹੀਂ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ ਇਹ ਜਿਹੜੇ ਪੰਜਾਬ ਚੋਂ ਕੱਚੇ ਮੁਲਾਜ਼ਮ ਇਕੱਠੇ ਹੋ ਕੇ ਆਏ ਨੇ ਔਰ ਪੰਜਾਬ ਸਕੂਲ ਸਿੱਖਿਆ ਬੋਰਡ ਮੋਹਾਲੀ ਦੇ ਅੱਗੇ ਅੱਗ ਲਾਉਣ ਦੀ ਕੋਸ਼ਿਸ਼ ਜਿਹੜੀ ਆ ਆਪਣੇ ਉੱਪਰ ਪੈਟਰੋਲ ਪਾ ਕੇ ਕੀਤੀ ਗਈ ਆ। ਤੁਸੀਂ ਦੇਖ ਸਕਦੇ ਹੋ ਭਗਵੰਤ ਮਾਨ। ਤੁਸੀਂ ਦੇਖ ਸਕਦੇ ਹੋ, ਤੁਸੀਂ ਦੇਖ ਸਕਦੇ ਹੋ।
ਟੀਚਰ ਨਹੀਂ ਹੈ ਮੰਦਬੁੱਧੀ ਹੁੰਦੀ, ਸਰਕਾਰ ਮੰਦਬੁੱਧੀ ਹੁੰਦੀ ਹੈ ਜਿਹੜੀ ਇਹਨਾਂ ਦੀ ਸੁਣ ਨਹੀਂ ਰਹੀ।
ਇੱਕ ਮਿੰਟ।
ਹਾਲਾਤ ਬਣੇ, ਹਾਲਾਤ ਇਹਨਾਂ ਨੇ, ਵਿਭਾਗ ਨੇ ਬਣਾਇਆ ਜੀ, ਵਿਭਾਗ ਨੇ ਸਾਡੀ ਜੋਬ ਜਿਹੜੀ ਸਾਡੀ ਐਡ ਨਹੀਂ ਕਰ ਰਹੇ। ਸਾਨੂੰ ਘੱਟੋ ਘੱਟ 4 ਸਾਲ ਹੋ ਗਏ ਇਹਨਾਂ ਦੇ ਮਗਰ ਉਹਨੇ ਹਟਦੇ ਕਰਦਿਆਂ ਨੂੰ, ਪਰ ਅੱਜ ਦੇਖ ਲਓ ਤੁਸੀਂ ਆਹ ਹਾਲਾਤ ਕਰ ਰਹੇ ਨੇ।
ਗੇਟ ਕਿਉਂ ਟੱਪਣੇ ਪੈ ਗਏ ਤੁਹਾਨੂੰ ਹੁਣ?
ਇਹ ਮਜਬੂਰੀ ਹੈ ਜੀ, ਸਵੇਰ ਦੇ ਬੈਠੇ ਆ, ਸਾਡੀ ਸੁਣ ਨਹੀਂ ਰਹੇ, ਕੋਈ ਸੁਣਵਾਈ ਨਹੀਂ ਹੋਈ ਹੈਗੀ।
ਪਰ ਭਗਵੰਤ ਮਾਨ ਸਰਕਾਰ ਤਾਂ ਕਹਿੰਦੀ ਤੁਹਾਨੂੰ ਪੱਕੇ ਕਰਤਾ।
ये बताइए, अपने शहर तो
ਪੱਕੇ ਨਹੀਂ ਕੀਤਾ ਜੀ ਕੋਈ ਵੀ, ਕੋਈ ਪੱਕੇ ਨਹੀਂ ਕੀਤਾ।
ਇੱਕ ਪੱਕਾ ਸ਼ਬਦ, ਇੱਕ ਪੱਕਾ ਸ਼ਬਦ ਆ, ਸਿਰਫ ਪੱਕਾ।
ਜਿਵੇਂ ਤੁਸੀਂ ਤੇਲ ਪਾਇਆ ਸੀ, ਤੁਸੀਂ ਜ਼ਿੰਦਗੀ ਨੂੰ ਅਜਾਈਂ ਗਵਾ ਰਹੇ ਹੋ।
ਜੀਣ ਦਾ ਵੀ ਕੀ ਜਿਹੜੀ ਜ਼ਿੰਦਗੀ ਮੌਤ ਤੋਂ ਵੀ ਭੈੜੀ ਹੋਵੇ, ਉਹਨੂੰ ਜੀਣ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ, ਉਸ ਤੋਂ ਬਾਅਦ ਮਰ ਜਾਣਾ ਚਾਹੀਦਾ ਹੈ।
ਸਰ, ਜੀਣ ਦਾ ਹੁਣ ਕੋਈ ਫਾਇਦਾ ਨਹੀਂ ਹੈਗਾ।
ਜਦ ਸਾਡੇ ਘਰ ਦੇ ਖਰਚੇ ਨਹੀਂ ਪੂਰੇ ਹੋ ਰਹੇ, ਜਦ ਸਾਡੇ ਬੱਚਿਆਂ ਦੀ ਲੋੜ ਨਹੀਂ ਪੂਰੀ ਹੋ ਰਹੀ, ਤੇ ਫਿਰ ਸਾਨੂੰ ਇਦਾਂ ਦੀ ਜ਼ਿੰਦਗੀ ਚਾਹੀਦੀ?
ਪਲ ਪਲ ਮਰਦੇ ਆ ਵੀਰੇ, ਮਰਨ ਦੀ ਕਿਹੜੀ ਗੱਲ ਆ? ਸਰਕਾਰ ਪਲ ਪਲ ਮਾਰਦੀ ਆ। ਬਿੰਦ ਕੁ ਮਗਰੋਂ ਕਿਤੇ ਕਿਹੜੀ ਲੈਟਰ ਕੱਢਤੀ, ਕਿਤੇ ਕਿਹੜੀ ਲੈਟਰ ਕੱਢਤੀ। ਜਾਓ ਜੀ, ਬੱਚਿਆਂ ਨੂੰ ਉੱਥੇ ਲੈ ਜਾਓ, ਕਲਚਰ ਪ੍ਰੋਗਰਾਮ ਕਰਾ ਦਿਓ, ਖੇਡਾਂ ਤੇ ਲੈ ਜਾਓ। ਜਿਹੜੇ ਡਿਸੇਬਲ ਬੱਚੇ ਆ, 10 ਵਾਰੀ ਸਾਡੇ ਬੱਸਾਂ ਦੇ ਵਿੱਚ ਉਲਟੇ ਆ, ਕਿਤੇ ਕਿਤੇ ਉਤਰ ਗਏ ਆ, ਸਾਨੂੰ ਬਿਪਤਾ ਪਾ ਦਿੰਦੀਆਂ, ਨਾਲ ਪ੍ਰਸ਼ਾਸਨ ਹੁੰਦਾ। ਰਾਤ ਨੂੰ ਅਸੀਂ ਜਨਾਨੀਆਂ ਕਿੱਥੇ ਬੱਚਿਆਂ ਨੂੰ ਲੱਭੀਏ ਫਿਰੀਏ, ਲੱਭਦੀਆਂ ਫਿਰੀਏ? ਇਹੋ ਜਿਹੀਆਂ ਸਾਡੀਆਂ ਕੰਡੀਸ਼ਨਾਂ ਨੇ। ਇਹ ਸਾਡੇ ਤੇ ਇੱਕ ਸਾਈਨ ਕਰਨ ਤੋਂ ਭੱਜਦੇ ਆ।
ਮੈਡਮ, ਤੁਹਾਡੀ ਉਮਰ ਕਿੰਨੀ ਹੈ ਜੀ?
ਮੇਰੀ ਜੀ 53 ਸਾਲ ਦੀ ਉਮਰ ਹੈਗੀ। ਮੇਰੇ ਸਿਰਫ 4 ਸਾਲ ਰਹਿੰਦੇ ਆ, ਤਿੰਨ ਬੱਚੇ ਮੇਰੇ ਅੱਜ ਵਿਆਹ ਦੋ ਚਾਹੇ।
ਤੁਸੀਂ ਅਜੇ ਵੀ ਕੱਚੇ ਹੋ, ਕੱਚੇ ਹੋ?
ਕੱਚੇ ਹੀ ਆ ਜੀ, ਕੱਚੇ ਹੀ ਆ।
ਪੱਕੇ ਨਹੀਂ ਕੀਤਾ?
ਨਾ ਨਾ, ਪੱਕੇ ਕਰਨ ਨੂੰ ਤਾਂ ਆਹ ਦੇਖ ਲਓ ਤੁਸੀਂ ਕੀ ਹੋ ਗਿਆ। ਹੁਣ ਪ੍ਰਸ਼ਾਸਨ ਕਿਵੇਂ ਆ ਗਿਆ ਜਦੋਂ ਤੇਲ ਪੈ ਗਿਆ ਬੀਬੀ ਤੇ। ਅਸੀਂ ਤਾਂ ਦੋਨੇ ਭੈਣਾਂ ਮੱਥ ਕੇ ਆਈਆਂ ਵਾ ਵੀ ਮਰਨਾ ਵਾ, ਡੈੱਡ ਬੋਡੀਆਂ ਲੈ ਜਾਣਗੇ ਸਾਡੀਆਂ ਅੱਜ। ਅਸੀਂ ਮਰਨਾ ਆ ਵੀਰੇ। ਮੇਰੇ ਕੋਲੇ ਵੀ ਖਾਣ ਪੀਣ ਵਾਲਾ ਇਹੋ ਜਿਹਾ ਸਮਾਨ ਆ ਜਿਹਦੇ ਨਾਲ ਮੈਂ ਮੂੰਹ ਕੋਲੇ ਕੀਤਾ ਜਦੇ ਖਤਮ ਆ।
ਪੰਜਾਬ ਸਰਕਾਰ ਮੁਰਦਾਬਾਦ।
ਮਰਨਾ ਆ ਸਾਡੇ।
ਨਹੀਂ, ਜਿਹੜੇ
ਕਿਸੇ ਮਸਲੇ ਦਾ
ਉਹ ਵੀਰੇ, ਜਦੋਂ ਕੁਛ ਪਲ ਪਲ ਮਰਦੇ ਆ, ਉਹਦੇ ਨਾਲ ਤਾਂ ਇੱਕ ਦਿਨ ਮਰਨਾ ਚੰਗਾ।
ਅਸੀਂ ਇੱਕ ਦਿਨ ਹੀ ਮਰ ਜਾਂਗੇ ਬਸ।
ਇੱਕ ਦਿਨ ਮਰਨਾ ਚੰਗਾ ਪਲ ਪਲ ਮਰਨ ਨਾਲ।
ਨਹੀਂ, ਜਿਹੜੇ ਸਰਕਾਰੀ ਟੀਚਰਾਂ ਨੂੰ 92,000 ਮਹੀਨਾ ਤਨਖਾਹ ਮਿਲਦੀ ਆ, ਕੀ ਤੁਹਾਡੇ ਤੋਂ ਕੰਮ ਉਹਨਾਂ ਦੇ ਬਰਾਬਰ ਉਹੋ ਜਿਹਾ ਲਿਆ ਜਾਂਦਾ?
ਵੱਧ ਵੱਧ ਲਿਆ ਜਾਂਦਾ, ਵੱਧ।
ਦੁੱਗਣਾ ਤਿੱਗਣਾ ਕੰਮ ਲੈਂਦੇ ਆ।
ਵੱਧ ਲੈਂਦੇ ਆ, ਵੱਧ। ਉਹ ਕਹਿੰਦੇ ਤੁਸੀਂ, ਅਗਲੇ ਰੋਹਬ ਨਾਲ ਕਹਿੰਦੇ ਆ।
ਨਹੀਂ।
ਰੋਹਬ, ਅਸੀਂ ਤਾਂ ਸਭ ਵੀ ਤੁਹਾਡਾ ਤਾਂ ਕੁਛ ਵਿੱਚ ਵਿਗੜ ਜੂਗਾ, ਸਾਡਾ ਕਿਹੜਾ ਕੁਛ ਸਰਕਾਰ ਨੇ ਵਿਗੜਨਾ।
2 ਮਿੰਟ ਬਾਈ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ?
ਕੋਈ ਗੱਲ ਨਹੀਂ ਜੀ, ਇਹਨਾਂ ਦੀ ਮੀਟਿੰਗ ਚੱਲ ਰਹੀ ਹੈ, ਹੁਣੇ ਹੀ ਇਹਨਾਂ ਦਾ ਮਸਲਾ ਹੱਲ ਕਰਾ ਦੇਣਾ। 5 ਮਿੰਟ ਵੇਟ ਕਰ ਲਓ। 1 ਮਿੰਟ ਛੱਡ ਦਿਓ ਜੀ, ਛੱਡ ਦਿਓ। ਅਸੀਂ ਉਹ ਕੋਈ ਗੱਲ ਨਹੀਂ, ਹੱਲ ਕਰਾਉਣ ਚੱਲੇ ਆ।
ਮੀਡੀਆ ਸਾਡੇ ਨਾਲ ਜਾਊਗਾ।
ਨਾ, ਕੋਈ ਨਹੀਂ ਮੈਡਮ, ਇਸ ਕੋਈ ਨਹੀਂ, ਮੀਡੀਆ ਨਹੀਂ ਜਾਊਗਾ।
ਪਰ ਸ਼੍ਰੀਮਾਨ ਜੀ, ਜਿਸ ਤਰੀਕੇ ਦੇ ਨਾਲ ਇਹਨਾਂ ਨੇ ਮਰਨ ਦੀ ਗੱਲ ਕੀਤੀ ਹੈ ਜਾਂ ਸੁਸਾਈਡ ਕਰਨ ਦੀ ਗੱਲ ਕੀਤੀ ਹੈ, ਕੀ ਉੱਪਰ ਅਧਿਕਾਰੀਆਂ ਤੱਕ ਇਹ ਗੱਲ ਤੁਸੀਂ ਪਹੁੰਚਾ ਦਿੱਤੀ ਹੈ?
ਪਹੁੰਚਾਵਾਂਗੇ ਸਾਰੇ ਗੱਲ ਸਭ ਬਿਲਕੁਲ ਪਹੁੰਚਾਵਾਂਗੇ।
ਬਚਦੇ ਨਹੀਂ ਹੈਗੇ।
ਆਓ ਜੀ, ਆਓ ਮੈਡਮ।
ਜੇ ਅੱਜ ਵਾਰਨਿੰਗ ਲੈਟਰ ਜਾਰੀ ਨਾ
ਮੀਡੀਆ ਸਰ, ਮੀਡੀਆ ਅੰਦਰ ਆ ਸਕਦਾ ਨਾਲ ਜੀ?
ਜੀ ਨਹੀਂ, ਨਹੀਂ, ਕੋਈ ਗੱਲ ਨਹੀਂ ਜੀ, ਨਹੀਂ, ਇਸ ਗੱਲ ਨਾਲ ਨਹੀਂ ਜਾ ਸਕਦਾ।
ਮੀਡੀਆ ਅੰਦਰ ਨਹੀਂ ਜਾ ਸਕਦਾ ਜੀ?
ਬਾਈ ਜੀ, ਨਹੀਂ ਜਾ ਸਕਦਾ। ਜਦੋਂ ਤੁਹਾਨੂੰ ਵਾਪਸ, ਹਾਂ, ਆ ਜਾਓ ਮੈਡਮ, ਆ ਜਾਓ। ਨਹੀਂ ਮੈਡਮ, ਇਸ ਗੱਲ ਨਾਲ ਕੋਈ, ਇਸ ਗੱਲ ਨਾਲ ਨਹੀਂ ਕਿਸੇ ਨਾਲ ਪਾਰਸ਼ੈਲਿਟੀ ਹੋਊਗੀ।
ਸਰ, ਮੇਰੀ ਗੱਲ ਸੁਣੋ, ਮੀਟਿੰਗ ਅੰਦਰ ਤਾਂ ਲੈ ਕੇ ਜਾਣੀ ਆ
ਜਦੋਂ ਮੈਂ ਤੁਹਾਨੂੰ ਚਿੱਠੀ ਸੀ ਤੁਹਾਡੀ ਕਰਾ ਲਿਆਉਣਾ। ਆਓ ਮੈਡਮ, ਆਓ।
ਜੇ ਸਾਡੇ ਲੈਟਰ ਨਾ ਬੀ ਤੋਂ ਸੀ ਹੋਈ, ਅਸੀਂ ਨਾ ਅੰਦਰ ਜਾਣਾ ਨਾ ਬਾਹਰ ਜਾਣਾ।
ਕੋਈ ਗੱਲ ਨਹੀਂ ਜੀ, ਫਿਰ ਜੋ ਤੁਹਾਡਾ
ਹੁਣ ਦੇਖ ਲਓ, ਮੀਡੀਆ ਵੀ ਸਾਹਮਣੇ ਆ।
ਉਹ ਕੋਈ ਗੱਲ ਨਹੀਂ, ਆਓ ਮੈਡਮ।
ਸੁਣ ਰਿਹਾ ਵਾ।
ਆਰਾਮ ਨਾਲ ਬੈਠੋ।
ਪ੍ਰਸ਼ਾਸਨ ਵੀ ਸੁਣ ਰਿਹਾ।
ਜੀ, ਛੱਡ ਦਿਓ ਐਵੇਂ ਕਿਉਂ ਇਸ ਗੱਲ ਨਾਲ।
ਬੈਠਣਾ ਤਾਂ ਹੈਗਾ।
ਆਰਾਮ ਨਾਲ ਛੱਡ ਦਿਓ।
ਜੀ, ਪੀੜਤ ਲੋਕਾਂ ਦੀ ਆਵਾਜ਼ ਅਸੀਂ ਜੇ ਸਰਕਾਰ ਤੱਕ ਪਹੁੰਚਾ ਰਹੇ ਹਾਂ ਤੇ ਮਾੜੀ ਥੋੜਾ ਕਰ ਰਹੇ ਹਾਂ।
ਪਹੁੰਚਾ ਰਹੇ ਹਾਂ ਜੀ, ਅਸੀਂ ਵੀ ਤੁਹਾਡੀ ਗੱਲ ਹੀ ਪਹੁੰਚਾ ਰਹੇ ਹਾਂ। ਆਓ ਜੀ।
ਤੁਸੀਂ ਦੇਖ ਸਕਦੇ ਹੋ ਇਸ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਦਫ਼ਤਰ ਮੋਹਾਲੀ ਦੇ ਅੱਗੇ ਪੰਜਾਬ ਚੋਂ ਇਹ ਭੈਣਾਂ ਭਰਾ ਆਏ ਨੇ ਔਰ ਇੱਥੇ ਇੱਕ ਭੈਣ ਨੇ ਆਪਣੇ ਆਪ ਨੂੰ ਤੇਲ ਪਾ ਕੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਇੱਕ ਵੀਰ ਜਿਹੜਾ ਗੇਟ ਦੇ ਉੱਪਰ ਚੜ੍ਹਿਆ, ਉਹਨੂੰ ਪੁਲਿਸ ਨੇ ਥੱਲੇ ਸਿੱਟਿਆ, ਪੱਗਾਂ ਲੱਥੀਆਂ ਨੇ। ਇਹ ਕਹਿੰਦੇ ਨੇ ਕਿ ਸਾਨੂੰ 18-18, 20-20 ਸਾਲ ਤੋਂ ਕੱਚੇ ਹੀ ਰੱਖਿਆ ਸਰਕਾਰ। ਇਹ ਕਹਿੰਦੇ ਆ ਸਾਡਾ ਐਲਾਨ ਕਰਤਾ ਵੀ ਪੱਕੇ ਕਰਤੇ, ਪਰ ਇਹ ਕਹਿੰਦੇ ਆ ਪੱਕੇ ਕੀਤਾ ਨਹੀਂਗਾ ਸਾਨੂੰ। ਸੋ ਹੁਣ ਅੰਦਰੋਂ ਪ੍ਰਸ਼ਾਸਨ ਆਇਆ, ਅੰਦਰ ਲੈ ਕੇ ਜਾ ਰਿਹਾ। ਇਹਨਾਂ ਦੀ ਮੰਗ ਸੀ ਕਿ ਮੀਡੀਆ ਸਾਡੇ ਨਾਲ ਜਾਵੇ, ਪਰ ਪੁਲਿਸ ਅਫਸਰ ਕਹਿੰਦੇ ਨੇ ਕਿ ਅਸੀਂ ਮੀਡੀਆ ਨੂੰ ਅੰਦਰ ਨਾਲ ਨਹੀਂ ਜਾਣ ਦੇਣਾ। ਸਵਾਲ ਇੱਥੇ ਮੀਡੀਆ ਤੇ ਵੀ ਹੈ। ਮੀਡੀਆ ਚੈਨਲ ਬਹੁਤ ਨੇ, ਪਰ ਪਤਾ ਨਹੀਂ ਕਿਉਂ ਉਹ ਮੀਡੀਆ ਅੱਜ ਇੱਥੇ ਦੇਖ ਹੀ ਨਹੀਂ ਰਿਹਾ, ਉਹ ਮੀਡੀਆ ਅੱਜ ਇੱਥੇ ਆਇਆ ਹੀ ਨਹੀਂ। ਵੱਡੇ ਵੱਡੇ ਚੈਨਲ, ਡੀਜੀ ਕੇਬਲਾਂ ਵਾਲੇ, ਵੱਡੇ ਵੱਡੇ ਸੈਟੇਲਾਈਟ ਚੈਨਲ ਅੱਜ ਕਿੱਥੇ ਨੇ? ਕੀ ਇਹ ਲੋਕ ਪੀੜਤ ਨਹੀਂ? ਕੀ ਇਹਨਾਂ ਲੋਕਾਂ ਦੀ ਆਵਾਜ਼ ਆਵਾਜ਼ ਨਹੀਂ? ਇਹ ਸਵਾਲ ਜਿੱਥੇ ਸਰਕਾਰਾਂ ਨੂੰ ਆ, ਉੱਥੇ ਮੀਡੀਆ ਨੂੰ ਵੀ ਹੈ।
फोके दरवासे देते हैं, हमारे कोई हल नहीं करते हैं। हम अक चुके हैं, हम
तो आज फिर मुलाकात नहीं करेंगे?
आज सर हम उनसे मुलाकात नहीं करने, बस हमारा एक लेटर है। देखो, 2 मिनट का काम नहीं, अगर करने को चाहे तो 2 मिनट में कर सकते हैं, लेकिन वो हमारी लेटर नहीं जारी करे। हमें तड़फा रहे हैं, जानबूझ कर तड़फा रहे हैं।
तो अब यहीं पर बैठे रहेंगे, धरना प्रदर्शन करते रहेंगे?
हम यहीं पे बैठे हुए जब तक हमारी लेटर नहीं देते, चाहे हमें लेटर हो अभी दे।
ਤੁਹਾਨੂੰ ਲੈਟਰ ਕਿਸ ਚੀਜ਼ ਦੀ ਚਾਹੀਦੀ ਆ, ਪੱਕੇ ਹੋਣ ਦੀ ਕਿ ਤਨਖਾਹ ਵਧਣ ਦੀ?
ਸਰ, ਸਾਨੂੰ ਲੈਟਰ, ਅਸੀਂ ਗਰੁੱਪ ਡੀ ਵਿੱਚ ਪਾਏ ਗਏ ਹਾਂ, ਸਾਨੂੰ ਗਰੁੱਪ ਡੀ ਚ ਪਾਇਆ। ਜਦ ਕਿ ਸਾਡੇ ਤੋਂ ਕੰਮ ਇਹਨਾਂ ਨੇ ਇੱਕ ਉਹ ਲਿਆ ਜਿਹੜਾ ਇੱਕ ਟੀਚਰ ਕਰਦਾ ਸਕੂਲਾਂ ਵਿੱਚ, ਜਿਹੜਾ ਅਸੀਂ ਸੀ ਵਿੱਚ ਸੀ ਪਹਿਲਾਂ।
ਕਿਹੜੇ ਗਰੁੱਪ ਸੀ ਮੈਡਮ? ਡਿਮੋਸ਼ਨ ਕਰਤੀ ਤੁਹਾਡੀ?
ਸਾਡੀ ਡਿਮੋਸ਼ਨ ਕਰਤੀ ਜੀ ਇਹਨਾਂ ਨੇ। ਸਾਨੂੰ ਕਹਿਤਾ ਕਿ ਤੁਸੀਂ ਅਸਿਸਟੈਂਟ ਹੋ। ਅਸਿਸਟੈਂਟ ਵੀ ਕਿਹਨੇ ਬਣਾਇਆ? ਬਲਾਕ ਲੈਵਲ ਤੇ ਜਿਹੜੇ ਟੀਚਿੰਗ ਸਟਾਫ ਜਿਹੜਾ ਹੈਗਾ, ਨਾਨ ਟੀਚਿੰਗ ਸਟਾਫ ਆ, ਸਾਨੂੰ ਉਹਨਾਂ ਨੇ ਹੈਲਪਰ ਬਣਾਤਾ। ਤੇ ਅਸੀਂ ਨਾ ਤਾਂ ਕਦੇ ਹੈਲਪਰ ਸੀ, ਪਰ ਅਸੀਂ ਵੀ ਜਦੋਂ ਹੈਲਪਰ ਬਣਾਏ ਗਏ, ਸਾਡਾ ਮਨ ਤੋਂ ਦੁਖਦਾ ਕਿ ਅਸੀਂ ਹੈਲਪਰ ਬਣ ਗਏ ਆਂ। ਕਦੇ ਐਮਏ, ਬੀਐਡ, ਟੈਟ ਕਲੀਅਰ ਕਰਕੇ ਬੰਦਾ ਹੈਲਪਰ ਬਣੇ ਤਾਂ ਤੁਸੀਂ ਸੋਚੋ ਅੰਦਰੋਂ ਕੀ ਮਨ ਕਿੱਦਾਂ ਮਹਿਸੂਸ ਕਰਦਾ। ਸਾਡੀ ਰੋਟੀ, ਸਾਡਾ ਨੀਂਦ, ਚੈਨ ਸਭ ਕੁਝ ਲੁੱਟਿਆ ਪਿਆ। ਸਾਨੂੰ ਕੁਝ ਨਹੀਂ ਸੁੱਝਦਾ। ਰਾਤ ਤੜਕੇ ਅਸੀਂ 1 ਵਜੇ, 1:30 ਵਜੇ ਉੱਠ ਕੇ ਟੱਕਰਾਂ ਮਾਰਦੇ ਜਿਵੇਂ
ਤੁਹਾਨੂੰ ਐ ਨਹੀਂ ਲੱਗਦਾ ਜੀ, ਤੁਸੀਂ ਦੇਖ ਸਕਦੇ ਹੋ ਪੰਜਾਬ ਪੁਲਿਸ ਦੇ ਨਾਲ ਕੱਚੇ ਮੁਲਾਜ਼ਮਾਂ ਦੀ ਹੱਥਾਪਾਈ ਹੋ ਰਹੀ ਆ। ਤੁਸੀਂ ਦੇਖ ਸਕਦੇ ਹੋ ਇੱਕ ਜਿਹੜਾ ਮੁਲਾਜ਼ਮ ਕਿਉਂ ਬਣਾਉਂਦੀ ਨਹੀਂ ਪਈ। ਤੁਸੀਂ ਦੇਖ ਸਕਦੇ ਹੋ, ਉਹ ਇੱਧਰ ਬਣਾਣਾ। ਤੁਸੀਂ ਦੇਖ ਸਕਦੇ ਹੋ ਕੱਚਾ ਮੁਲਾਜ਼ਮ ਉੱਪਰ ਚੜ੍ਹਨ ਦੀ ਕੋਸ਼ਿਸ਼ ਕੀਤੀ ਗੇਟ ਤੇ, ਉਹਨੂੰ ਧੱਕਾ ਮਾਰ ਕੇ ਥੱਲੇ ਸੁੱਟਿਆ ਗਿਆ, ਉਸ ਦੀ ਪੱਗ ਲਹਿ ਗਈ ਆ। ਔਰ ਹਾਂ ਬਾਈ ਜੀ, ਇਹ ਕੀ ਹੋ ਰਿਹਾ?
ਕੋਸ਼ਿਸ਼ ਕੀਤੀ ਹੈ। ਸਰਕਾਰ ਬਹੁਤ ਜ਼ਿਆਦਾ ਧੱਕਾ ਕਰ ਰਹੀ ਹੈ ਸਾਡੇ ਨਾਲ। ਪਿਛਲੇ 15-15 ਸਾਲਾਂ ਤੋਂ ਅਸੀਂ ਸਰਕਾਰ
ਕੀ ਕਹੋਗੇ ਜੀ?
ਆਹ ਵੇਖੋ ਜੀ ਪ੍ਰਸ਼ਾਸਨ ਦਾ ਧੱਕਾ, ਪ੍ਰਸ਼ਾਸਨ ਨੇ ਸਾਡੇ ਨਾਲ ਧੱਕਾ ਕਰ ਰਿਹਾ, ਡਿਪਾਰਟਮੈਂਟ ਤੇ ਕਰ ਰਿਹਾ। ਪੱਗਾਂ ਲਾਹ ਰਹੇ ਨੇ, ਪੱਗਾਂ ਲਾਹ ਰਹੇ ਨੇ, ਧੱਕੇ ਮਾਰ ਮਾਰ ਪੱਗਾਂ ਲਾਹ ਰਹੇ ਨੇ। ਸਾਡਾ ਬੁਰਾ ਹਾਲ ਕੀਤਾ ਜਾ ਰਿਹਾ ਆ।
ਪੰਜਾਬ ਸਰਕਾਰ ਮੁਰਦਾਬਾਦ।
ਸਰਕਾਰ ਦਾ ਬੁਰਾ ਹਾਲ ਹੋ ਚੁੱਕਿਆ ਆ।
ਪਿੱਛੇ, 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 ਪਿੱਛੇ। ਪੂਰੇ ਪੰਜਾਬ ਚੋਂ ਕੱਚੇ ਮੁਲਾਜ਼ਮ ਆਏ ਨੇ, ਸਿੱਖਿਆ ਬੋਰਡ ਦੇ ਦਫ਼ਤਰ ਦੇ ਅੰਦਰ ਜਾਣ ਦੀ ਕੋਸ਼ਿਸ਼ ਕੀਤੀ ਆ ਔਰ ਇਹਨਾਂ ਦੇ ਇੱਕ ਸਾਥੀ ਨੂੰ ਧੱਕਾ ਮਾਰ ਕੇ ਪੁਲਿਸ ਵੱਲੋਂ ਥੱਲੇ ਸੁੱਟਿਆ ਗਿਆ, ਪੱਗ ਉੱਤਰ ਚੁੱਕੀ ਆ ਔਰ ਇੱਕ ਬੀਬੀ ਨੇ ਆਪਣੇ ਆਪ ਨੂੰ ਪੈਟਰੋਲ ਪਾ ਕੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਆ। ਇਹ ਕੱਚੇ ਮੁਲਾਜ਼ਮ ਸਵਾਲ ਕਰਦੇ ਨੇ ਕਿ ਸਾਡੇ ਨਾਲ ਇੰਜ ਕਿਉਂ ਕੀਤਾ ਜਾ ਰਿਹਾ? ਸਾਹਮਣੇ ਪੰਜਾਬ ਪੁਲਿਸ ਹੈ ਔਰ ਇਹ ਕੱਚੇ ਮੁਲਾਜ਼ਮ ਜਿਹੜੇ ਨੇ ਕਹਿੰਦੇ ਨੇ ਕਿ ਸਾਨੂੰ ਪੱਕੇ ਕਰਨ ਦਾ ਝੂਠਾ ਐਲਾਨ ਕੀਤਾ ਗਿਆ ਔਰ ਪੱਕੇ ਨਹੀਂ ਕੀਤਾ ਗਿਆ। ਜਦੋਂ ਅੱਜ ਸਿੱਖਿਆ ਬੋਰਡ ਦੇ ਦਫ਼ਤਰ ਦੇ ਅੱਗੇ ਆਏ ਨੇ ਤਾਂ ਤੁਸੀਂ ਦੇਖ ਸਕਦੇ ਹੋ ਧੱਕਾ ਮੁੱਕੀ ਪੁਲਿਸ ਦੇ ਨਾਲ ਚੱਲ ਰਹੀ ਆ। ਪੱਗਾਂ ਦਸਤਾਰਾਂ ਜਿਹੜੀਆਂ ਨੇ ਉਹ ਉਤਰ ਚੁੱਕੀਆਂ ਨੇ ਔਰ ਇੱਥੇ ਪੁਲਿਸ ਦੇ ਨਾਲ ਕਸ਼ਮਕਸ਼ ਚੱਲ ਰਹੀ ਆ। ਕੱਚੇ ਮੁਲਾਜ਼ਮ ਸਿੱਖਿਆ ਬੋਰਡ ਦੇ ਦਫ਼ਤਰ ਦੇ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਨੇ, ਪੁਲਿਸ ਜਿਹੜੀ ਆ ਉਹ ਜਾਣ ਤੋਂ ਰੋਕ ਰਹੀ ਆ।
ਪੱਗਾਂ ਲਾਹੀਆਂ ਜਾ ਰਹੀਆਂ ਨੇ।